ਵੇਖੋ ਭਾਈਜਾਨ, ਮੇਰੀ ਗੱਲ ਸੁਣੋ, ਅਸੀਂ ਬੜੇ ਸਿੱਧੇ ਸਾਦੇ ਲੋਕ ਹਾਂ। ਇਹ ਸ਼ੋਸ਼ਾ ਤੇ ਅਸੀਂ ਯਕੀਨ ਨਹੀਂ ਰੱਖਦੇ। ਸਾਨੂੰ ਵੀ ਬੜੇ ਸਿੱਧੇ ਸਾਦੇ ਲੋਕ ਚਾਹੀਦੇ ਨੇ।
ਬਾਜੀ, ਸਾਡੇ ਕੋਲ ਵੀ ਇੱਜ਼ਤ ਤੇ ਸ਼ਰਾਫਤ ਤੋਂ ਇਲਾਵਾ ਹੋਰ ਕੁਝ ਨਹੀਂ ਹੈਗਾ। ਅਸੀਂ ਕੌਸਰ ਧੀ ਨੂੰ ਵੀ ਇਹੋ ਤਰਬੀਅਤ ਦਿੱਤੀ ਹੈ। ਤੁਸੀਂ ਆਂਦੇ ਜਾਂਦੇ ਰਹੋਗੇ, ਤੁਹਾਨੂੰ ਆਪੇ ਪਤਾ ਲੱਗ ਜਾਏਗਾ।
ਮਾਸ਼ਾਅੱਲਾ ਮਾਸ਼ਾਅੱਲਾ, ਬਿਸਮਿੱਲਾ ਬਿਸਮਿੱਲਾ।
ਅਸਲਾਮ ਵਾਲੇਕੁਮ ਜੀ।
ਵਾਲੇਕੁਮ ਸਲਾਮ। ਆ ਬਹੋ ਬਹੋ ਮੇਰੀ ਧੀ।
ਇਹ ਮੇਰੀ ਕੌਸਰ ਹੈ, ਇਹੀ ਮੇਰੀ ਧੀ ਤੇ ਇਹੀ ਮੇਰਾ ਪੁੱਤਰ ਹੈ। ਅਸੀਂ ਇਹਨੂੰ ਬੜੀ ਆਲਾ ਤਾਲੀਮ ਦਵਾਈ ਹੈ, ਇਹੀ ਇਹਦਾ ਜ਼ੇਵਰ ਹੈ।
ਬਾਜੀ, ਤਾਲੀਮ ਤੋਂ ਵੱਡਾ ਜ਼ੇਵਰ ਹੋਰ ਕੀ ਹੋ ਸਕਦਾ ਹੈ?
ਅੰਮੀ ਜੀ, ਕੌਸਰ ਭਾਬੀ ਕਿੰਨੇ ਸੋਹਣੇ ਲੱਗ ਰਹੇ ਨੇ।
ਲੈ ਆਪਾ, ਸਮੀਨਾ ਨੇ ਤੇ ਕੌਸਰ ਨੂੰ ਆਪਣੀ ਭਾਬੀ ਮੰਨ ਲਿਆ ਤੇ ਨਾਲੇ ਐਲਾਨ ਵੀ ਕਰ ਛੱਡਿਆ ਸੀ।
ਭਾਈਜਾਨ, ਮੇਰਾ ਇੱਕੋ ਇੱਕ ਪੁੱਤਰ ਹੈ, ਮੈਂ ਉਹਦੇ ਨਾਲ ਗੱਲ ਕਰ ਲਵਾਂ ਉਸ ਤਰ੍ਹਾਂ ਤੇ ਫਿਰ ਅਸੀਂ ਵੈਸੇ ਮਿਲਦੇ ਹੀ ਰਵਾਂਗੇ ਨਾ ਹੁਣ।
ਜ਼ਰੂਰ ਜੀ ਜ਼ਰੂਰ, ਕਿਉਂ ਨਹੀਂ।
ਬਾਜੀ, ਇਹ ਰਿਸ਼ਤੇ ਜਿਹੜੇ ਨੇ ਇਹ ਮਰਜ਼ੀ ਤੇ ਰਜ਼ਾ ਨਾਲ ਹੁੰਦੇ ਨੇ। ਮਰਜ਼ੀ ਲੋਕਾਂ ਦੀ ਹੁੰਦੀ ਹੈ ਤੇ ਰਜ਼ਾ ਮੇਰੇ ਰੱਬ ਦੀ ਹੁੰਦੀ ਹੈ।
ਮਾਸ਼ਾਅੱਲਾ, ਕਿੱਡੀ ਸੋਹਣੀ ਗੱਲ ਕੀਤੀ ਹੈ ਮੇਰੇ ਭਰਾ ਨੇ। ਇਹ ਖਾਓ ਨਾ ਤੁਸੀਂ ਮਠਿਆਈ।
ਅੱਜ ਸ਼ਬਾਬ ਦਾ ਪਿਓ ਜ਼ਿੰਦਾ ਹੁੰਦਾ ਤੇ ਮੈਨੂੰ ਥਾਂ ਥਾਂ ਕੱਲਿਆਂ ਨਾ ਫਿਰਨਾ ਪੈਂਦਾ। ਹੁਣ ਸਾਰੇ ਹੀ ਫੈਸਲੇ ਮੈਨੂੰ ਮਾਂ ਪਿਓ ਬਣ ਕੇ ਆਪ ਹੀ ਕਰਨੇ ਪੈਂਦੇ ਨੇ।
ਬਾਜੀ, ਤੁਸੀਂ ਆਪਣਾ ਦਿਲ ਹੌਲਾ ਨਾ ਕਰੋ, ਅੱਲਾ ਚੰਗਿਆਂ ਕਰੇਗਾ।
ਓਹੋ, ਵੇਖ ਮਿੰਦਾ, ਮੇਰੀ ਗੱਲ ਸੁਣ ਤੂੰ। ਬਾਕੀ ਤੇ ਸਭ ਕੁਝ ਠੀਕ, ਲੋਕ ਵੀ ਸ਼ਰੀਫ ਨੇ, ਘਰ ਵੀ ਚੰਗਾ ਹੈ, ਖਾਂਦੇ ਪੀਂਦੇ ਲੋਕ ਨੇ, ਚੀਜ਼ਾਂ ਵੀ ਵਾਹਵਾ ਦੇਣਗੇ ਨਾ।
ਕਿਉਂ ਨਹੀਂ ਆਪਾ, ਸਾਰੀਆਂ ਚੀਜ਼ਾਂ ਇਸੇ ਨੂੰ ਦੇਣਗੇ, ਇੱਕੋ ਇੱਕ ਤੇ ਉਹਨਾਂ ਦੀ ਧੀ ਹੈ। ਨਾਲੇ ਮੈਂ ਸੁਣਿਆ ਕੁੜੀ ਦੇ ਨਾਂ 10 ਮਰਲੇ ਦਾ ਪਲਾਟ ਹੈ, ਉਹ ਵੀ ਡਿਫੈਂਸ 'ਚ।
ਉਹ ਤੇ ਠੀਕ ਹੈ ਅੜੀਏ, ਪਰ ਮੈਨੂੰ ਨਾ ਕੁੜੀ ਦੀ ਉਮਰ ਕੁਝ ਜ਼ਿਆਦਾ ਹੀ ਲੱਗਦੀ।
ਅੰਮੀ ਜੀ, ਭਾਈਜਾਨ ਦੀ ਉਮਰ ਵੀ ਤੇ।
ਨਹੀਂ, ਤੂੰ ਚੁੱਪ ਕਰ। ਭਾਈ ਜਾਨ ਦੀ ਉਮਰ, ਉਹਦੀ ਵਿਚਾਰੇ ਦੀ ਕਿੰਨੀ ਉਮਰ ਹੈ?
ਆਹਾ, ਅੱਜ ਤੇ ਬੜੀਆਂ ਹੀ ਰੌਣਕਾਂ ਲੱਗੀਆਂ ਨੇ, ਆਪਾ ਉਮੀਦਾਂ ਵੀ ਆਈਆਂ ਹੋਈਆਂ ਨੇ।
ਉਹ ਬਿੱਲੋ ਜੀ, ਰੌਣਕਾਂ ਤੇ ਅਜੇ ਲੱਗਣੀਆਂ ਨੇ, ਤੁਸੀਂ ਅੱਗੇ ਅੱਗੇ ਵੇਖੋ। ਹੁਣ ਤੁਸੀਂ ਢੋਲਕੀਆਂ ਦੀਆਂ ਤਿਆਰੀਆਂ ਕਰੋ, ਤੁਹਾਡੇ ਭਰਾ ਦਾ ਵਿਆਹ ਹੋਣ ਵਾਲਾ ਹੈ।
ਬਿੱਲੋ, ਅੱਜ ਅਸੀਂ ਭਾਈਜਾਨ ਲਈ ਬੜੀ ਸੋਹਣੀ ਵਹੁਟੀ ਪਸੰਦ ਕੀਤੀ ਹੈ, ਪਰ ਅੰਮੀ ਜੀ।
ਤੁਸੀਂ ਵਹੁਟੀ ਪਸੰਦ ਕੀਤੀ ਹੋਣੀ ਹੈ ਤੇ ਅੰਮੀ ਜੀ ਨੇ ਵਿਟੋ ਕਰ ਦਿੱਤੀ ਹੋਣੀ ਹੈ।
ਵਿਟੋ ਕਰ ਦਿੱਤੀ ਹੋਣੀ, ਉਹਦੀ ਉਮਰ ਵਾਹਵਾ ਹੈ।
ਮੈਂ ਤੇ ਆਪਾ ਮੀਦਾ ਨੂੰ ਵੇਖ ਕੇ ਹੀ ਸਮਝ ਗਈ ਸਾਂ ਕਿ ਅੱਜ ਫੇਰ ਕਿਸੇ ਗਰੀਬ ਦੇ ਅਰਮਾਨਾਂ ਦਾ ਖੂਨ ਹੋਇਆ ਹੋਏਗਾ, ਅੱਜ ਫੇਰ ਕਿਸੇ ਨੂੰ ਝੂਠੀ ਆਸ ਦਿਲਾਈ ਹੋਏਗੀ।
ਨਾ ਮੈਂ ਆਪਣੇ ਪੁੱਤਰ ਸ਼ਬਾਬ ਦਾ ਵਿਆਹ ਸੋਚ ਸਮਝ ਕੇ ਤੇ ਪਰਖ ਕੇ ਕਰਨਾ। ਵਿਆਹ ਰੋਜ਼-ਰੋਜ਼ ਨਹੀਂ ਹੁੰਦੇ। ਹਾਂ।
ਇਹਦੀ ਉਮਰ ਜ਼ਿਆਦਾ ਹੈ, ਇਹਦਾ ਕੱਦ ਛੋਟਾ ਹੈ, ਇਹ ਮੋਟੀ ਏ। ਅੰਮੀ ਜੀ, ਧੀਆਂ ਵਾਲਿਆਂ ਨੂੰ ਇਹ ਗੱਲਾਂ ਜ਼ੇਬ ਨਹੀਂ ਦਿੰਦੀਆਂ।
ਆਹੋ, ਜ਼ੇਬ ਨਹੀਂ ਦਿੰਦੀਆਂ। ਬਣ ਜਾਓ ਤੁਸੀਂ ਮੇਰੀਆਂ ਦੁਸ਼ਮਣ, ਮੈਨੂੰ ਆਪਣਾ ਦੁਸ਼ਮਣ ਸਮਝ ਲਓ। ਅੱਜ ਤੁਹਾਡਾ ਪਿਓ ਬਹਿਸ਼ਤੀ ਜ਼ਿੰਦਾ ਹੁੰਦਾ, ਉਹਦੇ ਸਾਹਮਣੇ ਵੀ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੀਆਂ, ਉਹਦੇ ਸਾਹਮਣੇ ਵੀ ਤੁਸੀਂ ਇਸ ਤਰ੍ਹਾਂ ਬੋਲਦੀਆਂ। ਮੈਨੂੰ ਤੁਸੀਂ
ਨਹੀਂ ਨਹੀਂ ਅੰਮੀ ਜਾਨ, ਭਾਈਜਾਨ ਦਾ ਰਿਸ਼ਤਾ ਤੁਸੀਂ ਆਪ ਪਸੰਦ ਕਰੋਗੇ, ਬਲਕਿ ਤੁਹਾਡੀ ਮਰਜ਼ੀ ਨਾਲ ਵਿਆਹ ਹੋਏਗਾ। ਆਪਾ ਹਮੀਦਾ, ਅੰਮੀ ਜੀ ਨੂੰ ਕੋਈ ਹੋਰ ਉੱਚਾ ਜਿਹਾ ਰਿਸ਼ਤਾ ਵਿਖਾ, ਬਲਕਿ ਕੋਈ ਅੱਛਾ ਜਿਹਾ ਰਿਸ਼ਤਾ ਵਿਖਾ।
ਹਾਂ ਹਾਂ, ਕਿਉਂ ਨਹੀਂ ਬਿੱਲੋ ਜੀ, ਆਪਾਂ ਇੱਕ ਵਾਰੀ ਹਾਂ ਤੇ ਕਰਨ, ਉਮੀਦਾਂ ਤੇ ਰਿਸ਼ਤਿਆਂ ਦੇ ਢੇਰ ਹੀ ਲਾ ਦੇਵੇ।
ਬਿੱਲੋ, ਮੈਨੂੰ ਤੇਰੀ ਇਹ ਗੱਲ, ਤੇਰਾ ਅੰਦਾਜ਼ ਚੰਗਾ ਨਹੀਂ ਲੱਗਾ।
ਬਾਜੀ, ਮੈਂ ਤੇਰੀ ਨਾਰਾਜ਼ਗੀ ਤੇ ਖੁਸ਼ ਹੋਈ ਹਾਂ, ਬਲਕਿ ਤੇਰੀ ਗੱਲ ਨਾਲ ਇਤਫਾਕ ਕਰਨੀ ਆ, ਪਰ ਅੰਮੀ ਜੀ ਨੂੰ ਕੌਣ ਸਮਝਾਏ?
ਆਹੋ, ਅੰਮੀ ਜੀ ਨੂੰ ਕੌਣ ਸਮਝਾਏ? ਅੰਮੀ ਜੀ ਨੂੰ ਤਾਂ ਕੋਈ ਸਮਝ ਹੀ ਨਹੀਂ ਹੈਗੀ। ਸਾਰੀ ਸਮਝ ਦਾ ਠੇਕਾ ਤੇ ਤੁਸੀਂ ਦੋਵਾਂ ਨੇ ਲਿੱਤਾ ਹੈ। ਵੱਡੀਆਂ ਸਮਝਦਾਰ ਹਰ ਵੇਲੇ ਬੋਲਦੀਆਂ ਰਹਿੰਦੀਆਂ ਨੇ। ਚੱਲ ਆ ਮੀਦਾ, ਮੈਂ ਤੈਨੂੰ ਵਰੀ ਦਿਖਾਵਾਂ।
ਚਲੋ ਚਲੋ, ਇੰਜ ਨਾ ਕਰਿਆ ਕਰੋ, ਮਾਂ ਹੈ ਤੁਹਾਡੀ।
ਓ ਮੈਂ ਕਿਹਾ ਸਲਾਮ ਅਲੈਕੁਮ। ਵਾਲੇਕੁਮ ਸਲਾਮ। ਓ ਲਓ ਬਈ ਸੱਜਣੋ ਤੇ ਬੇਲੀਓ, ਆਬਦ ਖਾਂ ਹਾਜ਼ਰ ਹੈ ਬਮਾ ਖੁਸ਼ਖਬਰੀ ਦੇ। ਪਤਾ ਕੀ ਹੋਇਆ? ਪੂਰੇ 5 ਸਾਲ ਦੇ ਬਾਅਦ ਇੱਥੇ ਡੰਗ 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 ਡੰਗ।
ਓਏ ਆਬਦ, ਉਹ ਤੂੰ ਕਿੱਥੇ ਮਰ ਗਿਆ ਸੀ ਭਾਈ?
ਓਏ ਇੰਨੇ ਅਰਸੇ ਬਾਅਦ ਇਹ ਮਠਾਈ ਦਾ ਕੀ ਚੱਕਰ ਹੈ?
ਓਏ ਜਿਹੜੀ ਖੁਸ਼ਖਬਰੀ ਮੈਂ ਤੁਹਾਨੂੰ ਹੁਣ ਸੁਣਾਣੀ ਹੈ ਨਾ, ਉਹਦੇ ਬਾਅਦ ਸਾਰਿਆਂ ਨੇ ਮੈਨੂੰ ਕਹਿਣਾ ਸੀ ਮਠਿਆਈ ਲਿਆ, ਮੈਂ ਪਹਿਲੇ ਲੈ ਲਿਆ।
ਚਲੋ ਉਹ ਮਿਠਾਈ ਤੇ ਆ ਹੀ ਗਈ ਨਾ, ਮਿਠਾਈ ਤੇ ਆ ਗਈ ਏ। ਤੇ ਹੁਣ ਇੰਜ ਕਰਨੇ, ਉਹ ਟੈਡੀ ਨਹੀਂ ਹੈਗਾ, ਉਹਨੂੰ ਚਾਹ ਦੀ ਆਵਾਜ਼ ਵੀ ਦੇ ਦਿੰਦੇ ਆ, ਬਾਕੀ ਦੀਆਂ ਗੱਲਾਂ ਅਸੀਂ ਆਰਾਮ ਨਾਲ ਬੈਠ ਕੇ ਕਰ ਲੈਂਦੇ ਆ।
ਹਜ਼ਰਤ, ਮੇਰੀ ਤਰਫ ਮੁਤਵੱਜੋ ਹੋ। ਸਾਡੇ ਸਿਰ ਤੇ ਸੱਜਣਾ ਹੈ ਪਰਸੋਂ।
ਪਰਸੋਂ।
ਤੇ ਹੋਰ ਤੁਹਾਡੀ ਤਰ੍ਹਾਂ ਬਰਸੋਂ।
ਓਏ ਮੇਰੇ ਨਾਲ ਆਰਾਮ ਨਾਲ ਗੱਲ ਕਰੋ, ਮੈਂ ਇਹੋ ਜਿਹਾ ਮੁੰਡਾ ਨਹੀਂ ਹੈਗਾ।
ਉਹ ਮੁੰਡਾ, ਮੁੰਡਾ ਤੁਹਾਡੀ ਖੁਦਾ ਦੀ, ਉਹ ਮੁੰਡਾ।
ਸ਼ਬਾਬ ਭਾਈਜਾਨ, ਕਿੰਨੇ ਬੱਚੇ ਨੇ ਖੈਰ ਨਾਲ ਤੁਹਾਡੇ?
ਮਿਸ ਜੀ, ਕੀ ਕਹਿ ਰਹੇ ਹੋ? ਉਹ ਤੇ ਹਾਲਾਂ ਆਪ ਬੱਚੇ ਨੇ।
ਕੀ ਮਤਲਬ?
ਅਜੇ ਤਾਂ ਸਿੰਗਲ ਨੇ ਜਨਾਬ, ਸ਼ਾਦੀ ਦਾ ਪ੍ਰੋਜੈਕਟ ਅਜੇ ਚੱਲ ਰਿਹਾ ਹੈ, 5 ਸਾਲਾ ਮਨਸੂਬਾ।
ਓ ਯਾਰ ਗੱਲ ਐ ਵੇ, 5 ਸਾਲ ਪਹਿਲਾਂ ਜਦੋਂ ਮੈਂ ਇੱਥੋਂ ਗਿਆ ਸਾਂ ਤੇ ਸ਼ਬਾਬ ਚਾਚਾ ਜੀ ਦੇ ਤੇ ਦਿਨ ਹੀ ਪੱਕੇ ਹੋ ਗਏ ਸੀ। ਸ਼ਾਦੀ ਤੇ ਕਿਸੇ ਬੰਦੇ ਨੇ ਮਿਸ ਨਹੀਂ ਹੋਣਾ, ਯਾਦ ਰੱਖਣਾ ਜੀ।
ਲਓ ਜੀ, ਗਰਮਾ ਗਰਮ ਚਾय।
ਉਹ ਮੈਂ ਕਿਹਾ, ਉਹ ਤੈਨੂੰ ਚਾਹ ਦਾ ਆਰਡਰ ਕਿੰਨੇ ਦਿੱਤਾ ਸੀ ਟੈਡੀ?
ਓ ਜਨਾਬ, ਚਾਹ ਦਾ ਵੇਲਾ ਹੋ ਗਿਆ ਸੀ, ਨਾਲੇ ਆਬਦ ਬਾਊ ਨੂੰ ਦਫ਼ਤਰ 'ਚ ਦਾਖਲ ਹੁੰਦੇ ਵੇਖਿਆ ਤੇ ਮੈਂ ਕਿਹਾ ਚੱਲ ਓ ਟੈਡੀ, ਚੱਲ ਕੇ ਚਾਹ ਤਿਆਰ ਕਰ, ਹੁਣ ਤੈਨੂੰ ਆਵਾਜ਼ ਲਾਜ਼ਮੀ ਪੈਣੀ ਹੈ।
ਓ ਤੇਰਾ ਭਲਾ ਹੋ ਜਾਏ। ਓ ਟੈਡੀ, ਓ ਤੂੰ ਹਾਲੀ ਤੱਕ ਕਿੱਥੇ ਵੇਂ?
ਉਹ ਕੀ ਹਾਲ ਹੈ ਤੇਰਾ?
वही हम हैं, वही गम है, वही चाय है।
ਆਬਿਦ ਸਾਹਿਬ, ਇਹ ਤੇ ਦੱਸੋ, ਵਿਆਹ ਤੇ ਰੋਟੀ ਕੀ ਹੋਏਗੀ?
ਉਹ ਮਿਸ ਜੀ, ਰੋਟੀ ਤੇ ਪਾਬੰਦੀ ਲੱਗੀ ਹੈ, ਹੁਣ ਤੇ ਬਸ ਚਾਹ ਹੀ ਚਾਹ ਹੋਏਗੀ।
ਯਾਰ, ਇਹ ਤੇ ਚੰਗਾ ਨਹੀਂ ਹੋਇਆ, ਵਿਆਹ ਦਾ ਤੇ ਸਾਰਾ ਮਜ਼ਾ ਹੀ ਖਤਮ ਹੋ ਗਿਆ।
ਵੇਖੋ ਨਾ, ਆਸਾਨੀ ਵੀ ਤੇ ਕਿੰਨੀ ਹੋ ਗਈ ਏ।
ਇੱਧਰ ਸੁਣੋ ਜਨਾਬ।
ਸੁਣਾਓ।
ਸ਼ਾਦੀ ਤਾਂ ਸਾਡੀ ਹੋਈ ਸੀ, 21 ਦੇਗਾਂ ਪੱਕੀਆਂ ਸਨ ਤੇ 1.5 ਲੱਖ ਰੁਪਇਆ ਖਰਚ ਹੋਇਆ ਸੀ ਖਾਲੀ ਵਲੀਮੇ ਦੀ ਰੋਟੀ ਤੇ। ਇਹਨੂੰ ਕਹਿੰਦੇ ਨੇ ਸ਼ਾਦੀ।
ਹਾਂ, ਤੇ ਹਾਸਿਲ ਵਸੂਲ ਕੀ ਹੋਇਆ ਸੀ?
ਇਹ ਮੈਨੂੰ ਨਹੀਂ ਪਤਾ, ਇਹ ਮੇਰੇ ਅੱਬੇ ਨੂੰ ਪਤਾ ਹੋਏਗਾ।
ਕੀ ਮਤਲਬ?
ਮੈਂ ਦੱਸਣਾ ਭਾਜੀ, ਮੈਂ ਦੱਸਣਾ। ਹੋਇਆ ਇਹ ਕਿ ਜਦੋਂ ਸਲਾਮੀਆਂ ਦੀ ਵਾਰੀ ਆਈ ਤੇ ਇਹ ਜਨਾਬ ਹੁਰੀ ਮੂੰਹ ਥੱਲੇ ਕਰਕੇ ਸ਼ਰਮਾ ਕੇ ਨਜ਼ਰਾਂ ਝੁਕਾ ਲੈਂਦੇ ਤੇ ਇਹਦੇ ਅੱਬਾ ਜੀ ਸਲਾਮੀਆਂ ਫੜੀ ਜਾਂਦੇ, ਸਲਾਮ ਦੇ ਜਵਾਬ ਦੇ ਵਿੱਚ ਵਾਲੇਕਮ ਸਲਾਮ ਕਹਿੰਦੇ ਤੇ ਇਹਦੇ ਅੱਬਾ ਜੀ ਵਿਚਾਰੇ ਦੇਗਾਂ ਦਾ ਤੇ ਤੰਬੂ ਕਨਾਤਾਂ ਦਾ ਕਿਰਾਇਆ ਦਿੰਦੇ ਹੋਏ ਪਸੀਨਿਓ ਪਸੀਨੀ ਹੋ ਗਏ, ਪਰ ਫੇਰ ਵੀ ਹਾਸਲ ਵਸੂਲ ਕੁਝ ਨਹੀਂ ਹੋਇਆ।
ਮੈਂ ਕਿਹਾ ਵੱਡੇ ਸਾਹਿਬ ਜੀ, ਇਹ ਚਾਚਾ ਜੀ।
ਚਾਚਾ ਜੀ।
ਓ ਟੈਡੀ, ਉਹ ਕੋਈ ਤਰੱਕੀ ਵੀ ਹੋਈ ਹੋ ਕਿ ਨਹੀਂ ਮਰੇ?
ਹੋਈ ਹੈ ਆਬਿਦ ਬਾਬੂ, ਹੋਈ ਹੈ।
ਓ ਵੈਰੀ ਗੁੱਡ ਬਈ, ਵੈਰੀ ਗੁੱਡ। ਮੈਂ ਕਿਹਾ ਹੁਣ ਕੀ ਬਣਿਆ?
ਪਹਿਲੇ ਮੈਂ ਚਪੜਾਸੀ ਸਾਂ, ਹੁਣ ਮੈਂ ਨਾਇਬ ਕਾਸਦ ਬਣ ਗਿਆ, ਨਾਇਬ ਕਾਸਦ।
ਵਾਹ ਜੀ ਵਾਹ।
ਮੀਤਾ, ਤੂੰ ਤੇ ਮੈਨੂੰ ਬਹੁਤ ਹੀ ਅੱਜ ਥਕਾ ਛੱਡਿਆ ਈ। ਇੱਕ ਇਹੋ ਜਿਹਾ ਤੂੰ ਰਿਕਸ਼ਾ ਫੜਿਆ, ਉਹ ਟੁਰਨ ਦਾ ਨਾਂ ਹੀ ਨਹੀਂ ਲੈਂਦਾ ਸੀ। ਤੋਬਾ ਤੋਬਾ, ਮੈਂ ਤੇ ਬਹੁਤ ਹੀ ਥੱਕ ਗਈ ਹਾਂ। ਹਾਏ, ਨਹੀਂ।
ਬੜੀ ਗਰਮੀ।
ਨਹੀਂ ਨਹੀਂ, ਪੀਨੋ।
ਜੀ ਬੀਬੀ ਜੀ।
ਛੇਤੀ ਜੂਸ ਦਾ ਗਲਾਸ ਲਿਆ, ਮਾਰ ਇੱਥੇ ਆ। ਹਾਏ, ਪਿਆਸ ਨਾਲ ਹਲਕ ਖੁਸ਼ਕ ਹੋ ਗਿਆ। ਤੂੰ ਬੜਾ ਥਕਾਇਆ ਈ ਅੱਜ, ਬੜਾ ਹੀ ਥਕਾਇਆ।
ਆਪਾ, ਮੈਂ ਤੈਨੂੰ ਕੀ ਦੱਸਾਂ, ਚੰਗੇ ਰਿਸ਼ਤੇ ਕੋਈ ਐਵੇਂ ਤੇ ਨਹੀਂ ਨਾ ਲੱਭ ਜਾਂਦੇ। ਇਹਦੇ ਵਾਸਤੇ ਬੜੀ ਨੱਸ ਭੱਜ ਕਰਨੀ ਪੈਂਦੀ ਏ। ਮੇਰੇ ਤੇ ਪੈਰਾਂ 'ਚ ਛਾਲੇ ਬਣ ਗਏ।
ਹੈਲੋ ਬੀਬੀ ਜੀ, ਹੁਣੇ ਤੁਹਾਡਾ ਤਾਜ਼ਾ।
ਉਹਨਾਂ ਨੂੰ ਜੂਸ ਪਿਆਤਾ ਈ, ਮੇਰੇ ਲਈ ਵੀ ਇੱਕ ਸਾਦੇ ਗਲਾਸ ਦਾ ਪਾਣੀ ਲਿਆ, ਹਲਕ ਮੇਰਾ ਵੀ ਖੁਸ਼ਕ ਹੋਇਆ ਪਿਆ।
ਅੱਛਾ ਬੀਬੀ ਜੀ।
ਹਲਕ ਖੁਸ਼ਕ ਹੋਇਆ ਪਿਆ ਹੈ, ਪਰ ਮੈਂ ਤੈਨੂੰ ਦੱਸ ਦਿਆਂ ਕਿ ਸਾਫ਼ ਗੱਲ ਹੈ ਆ।
ਸਾਫ਼ ਗੱਲ ਏ, ਉਹ ਗਰੀਬ ਜ਼ਰੂਰ ਨੇ, ਪਰ ਏਡੇ ਵੀ ਨਹੀਂ।
ਉਹ ਤੇ ਕੋਈ ਗੱਲ ਨਹੀਂ, ਬੰਦਾ ਫੜ ਕੇ ਪੈਸੇ ਚੰਗਾ ਵਿਆਹ ਕਰ ਲੈਂਦਾ, ਇਧਰੋਂ ਉਧਰੋਂ ਫੜ ਲੈਂਦਾ ਪੈਸੇ, ਪਰ ਉਹ
ਪਰ ਕੀ ਜੀ?
ਮੈਨੂੰ ਨਾ ਕੁੜੀ ਦੀ ਉਮਰ ਕੁਝ ਜ਼ਿਆਦਾ ਹੀ ਲੱਗਦੀ ਹੈ।
ਲੈ ਆਪਾ, ਹੁਣ ਸਾਰੀਆਂ ਖੂਬੀਆਂ ਤੇ ਨਹੀਂ ਨਾ ਹੁੰਦੀਆਂ ਕੁੜੀਆਂ ਦੇ ਵਿੱਚ। ਕੱਦ, ਬੁੱਤ, ਹੁਸਨ, ਜਹੇਜ਼ ਨਾ, ਇਹ ਸਾਰਾ ਕੁਝ ਅਗਰ ਅਸੀਂ ਕੁੜੀ ਵਿੱਚ ਤਲਾਸ਼ ਕਰਨ ਲੱਗੀਏ ਤੇ ਕੁੜੀ ਵਾਲੇ ਨਾ ਕਹਿਣਗੇ ਕਿ ਮੁੰਡਾ ਕਰਦਾ ਕੀ ਏ, ਉਹਦੀ ਉਮਰ ਕਿੰਨੀ ਏ, ਉਹਦਾ ਬਿਜ਼ਨਸ ਕੀ ਏ, ਗਵਰਨਮੈਂਟ ਮੁਲਾਜ਼ਮ ਹੈ ਕਿ ਨਹੀਂ ਹੈ, ਹੈਗਾ ਕਿੱਡਾ ਕੁ ਏ, ਸਮਾਰਟ ਹੈ ਕਿ ਨਹੀਂ ਹੈ। ਨਾ ਉਹ ਨਾ ਆਪਣੀਆਂ ਸ਼ਰਤਾਂ ਸਾਡੇ ਸਾਹਮਣੇ ਰੱਖਣਗੇ।
ਨਹੀਂ, ਕੁੜੀਆਂ ਵਾਲਿਆਂ ਦੀ ਕੀ ਸ਼ਰਤਾਂ ਹੈ? ਇੱਕ ਤੇ ਉਹਨਾਂ ਦੀ ਧੀ ਲਿਆਈਏ, ਉੱਤੋਂ ਉਹਨਾਂ ਦੀਆਂ ਸ਼ਰਤਾਂ ਮੰਨੀਏ। ਇਹੋ ਜਿਹਾ ਰਿਸ਼ਤਾ ਤੂੰ ਆਪਣੇ ਕੋਲ ਹੀ ਰੱਖ। ਹਾਂ, ਵੱਡੀ।
ਆਪਾ, ਮੈਂ ਤੇ ਉਂਝ ਹੀ ਪਿਆਰ ਚ ਕਹਿਤਾ, ਤੁਸੀਂ ਤੇ ਮਾਈਂਡ ਹੀ ਕਰ ਗਏ ਹੋ। ਤੁਹਾਨੂੰ ਪਤਾ ਸਾਡਾ ਕਾਰੋਬਾਰ ਹੀ ਇਹੋ ਜਿਹਾ ਹੈ, ਸਾਨੂੰ ਦੋਵੇਂ ਪਾਸੇ ਰੱਖਣੇ ਪੈਂਦੇ ਨੇ।
ਨਾ ਤੂੰ ਗੱਲ ਹੀ ਇਹੋ ਜਿਹੀ ਕੀਤੀ ਹੈ, ਆਹ ਕੁੜੀਆਂ ਵਾਲਿਆਂ ਦੀਆਂ ਸ਼ਰਤਾਂ। ਲਓ ਦੱਸੋ।
ਚਲੋ ਗੁੱਸਾ ਥੁੱਕ ਦਿਓ, ਮੈਂ ਤੁਹਾਨੂੰ ਐਤਕੀ ਨਾ ਇਹੋ ਜਿਹੀ ਕੁੜੀ ਵਿਖਾਵਾਂਗੀ, ਇਹੋ ਜਿਹੀ ਕੁੜੀ ਵਿਖਾਵਾਂਗੀ, ਤੁਸੀਂ ਪਹਿਲੇ ਪੈਰ ਤੇ ਹਾਂ ਕਰ ਦਿਓਗੇ। ਜ਼ਰਾ ਮੁਲਾਹਜ਼ਾ ਤੇ ਫਰਮਾਓ।
ਲੈ, ਤੂੰ ਤੇ ਬਸ ਕੁੜੀਆਂ ਵੱਡੀਆਂ, ਮੈਨੂੰ ਪਤਾ ਜਿਹੜੀਆਂ ਜਿਹੜੀਆਂ ਤੂੰ ਕੁੜੀਆਂ ਮੈਨੂੰ ਵਿਖਾਈਆਂ ਨੇ।
ਆਹੋ, ਇਹ ਵੇਖੋ ਜ਼ਰਾ।
ਦਰਅਸਲ ਮੀਦਾ, ਗੱਲ ਸੁਣ ਮੇਰੀ, ਤੂੰ ਮੇਰੀ ਪਸੰਦ ਨੂੰ ਸਮਝ ਨਹੀਂ ਸਕੀ।
ਹਾਂਜੀ
ਆ ਫੜ।
ਆਪਾ, ਇੰਨੇ ਵਰ੍ਹੇ ਹੋ ਗਏ ਨੇ ਤੁਹਾਨੂੰ ਰਿਸ਼ਤੇ ਵਿਖਾਉਂਦਿਆਂ, ਖਬਰੇ ਤੁਸੀਂ ਚਾਹੁੰਦੇ ਕੀ ਜੇ?
ਨੀ ਮੈਂ ਚਾਹੁੰਦੀ ਹਾਂ ਕੁੜੀ ਗੋਰੀ ਚਿੱਟੀ ਹੋਵੇ ਤੇ ਐਡੀ ਵੱਡੀ ਵੱਡੀ ਉਹਦੀ ਅੱਖ ਹੋਵੇ, ਛੋਟੀ ਉਮਰ ਹੋਵੇ, ਸਿੱਧੀ ਸਾਦੀ, ਭੋਲੀ ਭਾਲੀ, ਮੇਰੇ ਵਰਗੀ।
ਅੰਮੀ ਜੀ, ਜਾਣ ਦਿਓ।
ਤੂੰ ਚੁੱਪ ਕਰ।
ਅੱਸਲਾਮ ਵਾਲੇਕੁਮ ਅੰਮੀ ਜੀ।
ਵਾਲੇਕੁਮ ਸਲਾਮ।
ਵਾਲੇਕੁਮ ਸਲਾਮ। ਆਓ ਬੇਟਾ ਜੀ।
ਅੰਮੀ ਜੀ, ਇਹ ਮੇਰੀ ਕਲਾਸ ਫੈਲੋ ਸ਼ਬਨਮ ਹੈ।
ਅਸਲਾਮ ਅਲੈਕੁਮ ਖਾਲਾ ਜੀ।
ਵਾਲੇਕੁਮ ਸਲਾਮ। ਮਾਸ਼ਾਅੱਲਾ, ਬੈਠੋ ਬੇਟਾ ਜੀ, ਬੈਠੋ। ਮਾਸ਼ਾਅੱਲਾ, ਮਾਸ਼ਾਅੱਲਾ।
ਅੰਮੀ ਜੀ, ਇਹ ਨਾ ਕਾਲਜ ਚ ਨਵੀਂ ਆਈ ਹੈ ਤੇ ਆਂਦੇ ਹੀ ਮੇਰੀ ਦੋਸਤ ਬਣ ਗਈ ਹੈ।
ਤੇ ਬੇਟਾ ਜੀ, ਹੁਣ ਇਹ ਦੋਸਤੀ ਇਨਸ਼ਾਅੱਲਾ ਰਿਸ਼ਤੇ 'ਚ ਬਦਲ ਜਾਏਗੀ।
ਅੰਮੀ ਜੀ।
ਮੀਦਾ।
ਜੀ ਆਪਾ।
ਮੈਨੂੰ ਲੱਗਦਾ ਹੁਣ ਤੇਰਾ ਕੰਮ ਮੁੱਕ ਗਿਆ।
ਅੱਛਾ ਚੱਲ ਨੀ ਮੀਦਾ, ਤੂੰ ਵੀ ਇਸ ਫਰਜ਼ ਤੋਂ ਫਾਰਗ ਹੋਈ। ਮੈਂ ਕਿਹਾ ਉਹ 100 ਰੁਪਈਆ ਤੇ ਦੇ ਦਿਓ ਕਿਰਾਏ ਦਾ।
ਤੇਰਾ 100 ਰੁਪਇਆ ਨਾ ਗਿਆ, ਹਰ ਵੇਲੇ ਆਈ ਗਈ ਦਾ 100 ਰੁਪਇਆ, 100 ਰੁਪਇਆ। ਅੱਜ 100 ਰੁਪਇਆ ਨਹੀਂ ਮਿਲਦਾ। ਇਹ ਲੈ, ਇਹ 10 ਰੁਪਏ ਦਾ ਟੋਟਾ ਹੀ। ਚੱਲ।
50 ਤੇ ਪੂਰੇ ਕਰ ਦਿੰਦੇ।
ਚੱਲ ਚੱਲ।
ਬਾਕੀ ਹੁਣ ਮੈਂ ਪੱਲਿਓਂ ਪਾਵਾਂ, ਅੱਗੇ ਹੀ ਹਾਲਾਤ ਠੀਕ ਨਹੀਂ ਕੀਤੇ।
ਗੱਲ ਸੁਣ, ਤੇਰੀ ਮੰਗਣੀ ਹੋ ਗਈ ਹੈ ਤੇ ਸਾਨੂੰ ਦੱਸਿਆ ਵੀ ਨਹੀਂ।
ਹਾਏ, ਬਸ ਅੰਮੀ ਨੇ ਅਚਾਨਕ ਹੀ ਹਾਂ ਕਰ ਦਿੱਤੀ ਹੈ।
ਪਰ ਦੂਲ੍ਹਾ ਮੀਆਂ ਕਰਦੇ ਕੀ ਨੇ? ਕਿੰਨੀ ਕੁ ਤਨਖਾਹ ਹੈ?
ਦਫ਼ਤਰ 'ਚ ਮੁਲਾਜ਼ਮ ਨੇ ਤੇ ਮੈਨੂੰ ਤਾਂ ਇੰਨਾ ਹੀ ਪਤਾ, ਉਹ ਆਪਣੀ ਬਿੱਲੋ ਨਹੀਂ?
ਹਾਂ ਹਾਂ।
ਉਹਦਾ ਵੱਡਾ ਭਰਾ ਹੈ।
ਅੱਛਾ ਅੱਛਾ ਅੱਛਾ, ਓਹੋ, ਮੈਂ ਸਮਝ ਗਈ, ਬਿੱਲੋ ਦਾ ਭਰਾ ਹੈ।
ਅਸਲਾਮ ਅਲੈਕੁਮ ਸਾਰਿਆਂ ਨੂੰ।
ਵਾਲੇਕੁਮ ਸਲਾਮ।
ਮੇਰੇ ਵੱਲੋਂ ਵੀ ਸਾਰਿਆਂ ਨੂੰ ਅਸਲਾਮ ਅਲੈਕਮ।
ਵਾਲੇਕੁਮ ਸਲਾਮ, ਸਾਡੇ ਸਾਰਿਆਂ ਵੱਲੋਂ ਤੁਹਾਨੂੰ ਵਾਲੇਕੁਮ ਸਲਾਮ।
ਲਓ ਜੀ, ਬਹੁਤ ਬਹੁਤ ਮੁਬਾਰਕ ਹੋਵੇ ਤੁਹਾਨੂੰ।
ਮੇਰੇ ਵੱਲੋਂ ਵੀ ਲੱਖਾਂ ਲੱਖਾਂ ਮੁਬਾਰਕਾਂ ਹੋਣ ਬਾਊ ਸ਼ਬਾਬ ਤੈਨੂੰ।
ਓ ਅੰਮੀ ਜੀ, ਖੈਰ ਏ? ਇਹ ਕਾਹਦੀਆਂ ਮੁਬਾਰਕਾਂ ਮਿਲ ਰਹੀਆਂ ਨੇ?
ਅੱਛਾ ਅੱਛਾ ਪੁੱਤਰ, ਮੈਂ ਤੈਨੂੰ ਦੱਸਣੀ ਆ, ਪਹਿਲੇ ਤੂੰ ਮੂੰਹ ਤੇ ਮਿੱਠਾ ਕਰ। ਐ ਲੈ।
ਓਹੋ ਅੰਮੀ, 16 ਸਾਲ ਤੋਂ ਮੈਂ ਮਿੱਠਾ ਖਾਣ ਡਿਆ।
ਬਾਊ ਸ਼ਬਾਬ, ਅਸੀਂ ਤੇਰੇ ਰਿਸ਼ਤੇ ਦੀ ਗੱਲ ਪੱਕੀ ਕਰ ਆਏ ਆਂ ਤੇ ਨਾਲੇ ਅੱਜ ਤੇ ਮੰਗਣੀ ਵੀ ਹੋ ਗਈ ਜੇ।
ਸੱਚ ਅੰਮੀ ਜਾਨ?
ਹਾਂ।
ਕਿਹਦੇ ਨਾਲ ਕਰ ਆਏ ਜੇ?
ਅੰਮੀ, ਮੈਨੂੰ ਵੀ ਤੇ ਦੱਸੋ ਕਿਹਦੇ ਨਾਲ ਕਰ ਰਹੇ ਹੋ ਮੰਗਣੀ ਮੇਰੀ?
ਸ਼ਬਾਬ ਪੁੱਤਰ, ਤੂੰ ਬਿੱਲੋ ਦੀ ਸਹੇਲੀ ਨੂੰ ਨਹੀਂ ਤੱਕਿਆ?
ਬਿੱਲੋ ਦੀ ਸਹੇਲੀ? ਹਾਂਜੀ, ਬਿੱਲੋ ਮੇਰੀ ਨਿੱਕੀ ਭੈਣ ਏ ਔਰ ਫਿਰ ਭੈਣ ਦੀ ਸਹੇਲੀ ਜਿਹੜੀ ਉਹ ਵੀ ਤੇ ਭੈਣਾਂ ਵਰਗੀ ਹੁੰਦੀ ਹੈ ਨਾ, ਤੇ ਮੈਂ ਕਦੀ ਭੈਣ ਦੀਆਂ ਸਹੇਲੀਆਂ ਨੂੰ ਨਹੀਂ ਵੇਖਿਆ।
ਲੈ ਬਈ, ਕੱਲ ਮੈਂ ਤੈਨੂੰ ਸਾਰੀ ਗੱਲ ਦੱਸਾਂਗੀ, ਠੀਕ ਹੈ?
ਹੁਣ ਕੀ ਕਰਨਾ ਹੈ? ਹੁਣ ਤੇ ਗੱਲ ਵੀ ਪੱਕੀ ਹੋ ਗਈ ਤੇ ਨਾਲੇ 5 ਤਰੀਕ ਵੀ ਤੈਅ ਹੋ ਗਈ ਹੈ।
ਹੁਣ ਮੈਂ ਚੱਲਨੀ ਆ, ਮੇਰੀ ਵੈਗਨ ਆ ਗਈ ਹੈ, ਠੀਕ ਹੈ? ਓਕੇ, ਅੱਲਾ ਹਾਫਿਜ਼।
ਬਿੱਲੋ ਦੀ ਸਹੇਲੀ ਸ਼ਬਨਮ ਇਹਦੀ ਕਲਾਸ ਵਿੱਚ ਪੜ੍ਹਦੀ ਏ ਤੇ ਉਹ ਨਵੀਂ ਨਵੀਂ ਇਹਦੀ ਸਹੇਲੀ ਬਣੀ ਸੀ ਨਾ, ਤੇ ਇਸ ਵਾਸਤੇ ਮੈਂ ਉਹਦੀ ਗੱਲ ਕਰ ਰਹੀ ਹਾਂ।
ਨਹੀਂ, ਬਿੱਲੋ ਦੀ ਸਹੇਲੀ, ਇਹ ਤੁਸੀਂ ਕੀ ਕਹਿ ਰਹੇ ਹੋ?
ਹਾਂ ਹਾਏ, ਲੈ ਦੱਸ ਨਾ, ਇਹਦੇ ਵਿੱਚ ਇੰਨੀ ਹੈਰਾਨੀ ਵਾਲੀ ਕਿਹੜੀ ਗੱਲ ਹੈ? ਹੈਂ?
ਲੈ, ਐ ਤੇ ਫੇਰ ਮੌਜ ਹੋ ਗਈ ਨਾ, ਸਹੇਲੀ ਦੀ ਸਹੇਲੀ ਤੇ ਭਾਬੀ ਦੀ ਭਾਬੀ।
ਤੇ ਹੋਰ ਕੀ, ਲੈ ਦੱਸੋ। ਹਾਂ
ਮਾਂ ਜੀ, ਦੇਖੋ ਨਾ, ਬਿੱਲੋ ਮੇਰੀ ਛੋਟੀ ਭੈਣ ਹੈ, ਉਹਦੀ ਉਮਰ ਤੇ ਉਹਦੀ ਉਮਰ ਤੇ ਮੇਰੀ ਉਮਰ।
ਬਸ ਪੁੱਤਰ ਬਸ, ਮੈਂ ਹੋਰ ਕੋਈ ਗੱਲ ਨਹੀਂ ਸੁਣਨੀ। ਹੁਣ ਮੈਂ ਸਾਰੀਆਂ ਗੱਲਾਂ ਪੱਕੀ ਕਰ ਰਹੀ ਹਾਂ ਤੇ ਉਹਨਾਂ ਕੋਲੋਂ ਤਰੀਕ ਵੀ ਲੈ ਆਈ ਹਾਂ। 25 ਤਰੀਕ ਦਿੱਤੀ ਹੈ ਉਹਨਾਂ ਨੇ ਵਿਆਹ ਦੀ, ਤੇ ਚਲੋ ਬਈ ਸਭ ਤਿਆਰੀਆਂ ਸ਼ੁਰੂ ਕਰੋ। ਹਾਂ।
ਬਿਲਕੁਲ ਠੀਕ ਹੈ, ਸਾਰੇ ਜਣੇ ਤਿਆਰੀਆਂ ਸ਼ੁਰੂ ਕਰੋ। ਨਾਲੇ ਮੈਂ ਤੇ ਬਾਜੀ ਜੀ ਸੋਨੇ ਦੀਆਂ ਵਾਲੀਆਂ ਲੈਣੀਆਂ ਜੇ।
ਨਹੀਂ ਮੀਦਾਂ, ਬਥੇਰਾ ਕੁਛ ਲੱਭੇਗਾ, ਬੜੇ ਰੱਜੇ ਲੋਕ ਨੇ, ਉਹਨਾਂ ਨੇ ਜਹੇਜ਼ ਵਿੱਚ ਬਹੁਤ ਕੁਛ ਦੇਣਾ ਹੈ।
ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਅੰਮੀ ਜੀ ਕਿ ਮੇਰੇ ਨਾਲ ਕੀ ਹੁੰਦਾ ਪਿਆ।
ਤੁਹਾਡਾ ਵਿਆਹ ਹੋ ਰਿਹਾ ਭਾਈਜਾਨ, ਹੋਰ ਕੀ ਹੋ ਰਿਹਾ?
ਚਲ ਆ ਵੀ ਮੇਰੇ ਨਾਲ, ਮੈਂ ਤੈਨੂੰ ਬੜੇ ਕੰਮ ਦੱਸਣੇ ਨੇ।
ਚਲੋ ਆਓ, ਢੋਲਕੀ ਵੀ ਰੱਖਣੀ ਹੈ।
ਚਲੋ ਆ ਛੇਤੀ ਛੇਤੀ ਆ। ਹਾਂ।
ਮਾਫ ਕਰੀਂ, ਮੈਂ ਜ਼ਰਾ ਲੇਟ ਹੋ ਗਈ ਹਾਂ।
ਤੈਨੂੰ ਤਾਂ ਪਤਾ ਹੈ ਨਾ ਕਿ ਇੰਤਜ਼ਾਰ ਦੀਆਂ ਘੜੀਆਂ ਕਿੰਨੀਆਂ ਔਖੀਆਂ ਹੁੰਦੀਆਂ ਨੇ।
ਪਰ ਹੋਸ਼ ਕਰ, ਇੰਨੀ ਮੁਸ਼ਕਲ ਨਾਲ ਪਤਾ ਕਰਕੇ ਆਈ ਹਾਂ ਉਹਦਾ।
ਪਤਾ ਕਰ ਲਿਆ?
ਹਾਂ, ਬਹਿ ਆਰਾਮ ਨਾਲ, ਦਿਲ ਫੜ ਕੇ ਸੁਣ। ਇਹ ਜਿਹੜਾ ਸ਼ਬਾਬ ਸਾਹਿਬ ਹੈ ਨਾ, ਇਹਦੀ ਉਮਰ 40 ਸਾਲ ਹੈ ਤੇ ਇੱਕ ਮਾਮੂਲੀ ਜਿਹੇ ਦਫ਼ਤਰ ਵਿੱਚ 5000 ਤੇ ਮੁਲਾਜ਼ਮ ਹੀ, ਤੇ ਇਹਦੀ ਮਾਂ ਬੜੀ ਲਾਲਚਨ ਹੈ। ਤੇਰੀ ਮਾਂ ਨੂੰ ਕਿਹੜੀ ਗੱਲ ਚੰਗੀ ਲੱਗੀ ਉਹਨਾਂ ਦੀ?
ਹੁਣ ਕੀ ਹੋ ਸਕਦਾ ਹੈ? ਹੁਣ ਤਾਂ ਸਾਰੇ ਇੰਤਜ਼ਾਮਾਤ ਹੋ ਗਏ ਨੇ।
ਇੰਤਜ਼ਾਮ ਮੁੰਡੇ ਵਾਲੇ ਕਰ ਰਹੇ ਨਾ। ਤੁਸੀਂ ਇੰਜ ਕਰੋ, ਅੰਮੀ ਨਾਲ ਗੱਲ ਕਰਕੇ, ਬਲਕਿ ਮੈਂ ਵੀ ਤੇਰੇ ਨਾਲ ਹੀ ਚੱਲਨੀ ਆ, ਨਾਲੇ ਤੇਰਾ ਕਿਹੜਾ ਲੁਕਾ ਹੋ ਗਿਆ ਹੈ? ਸੁਣਿਆ ਸ਼ਬਾਬ ਸਾਹਿਬ ਦਾ ਵਿਆਹ ਹੋ ਰਿਹਾ?
ਤਹਿਮੀਨਾ ਬੀਬੀ, ਤੂੰ ਤੇ ਖਾਲੀ ਸੁਣਿਆ ਹੀ ਹੈ ਨਾ, ਇੱਥੇ ਤੇ ਕੰਨ ਪੱਕ ਗਏ ਨੇ, 5 ਸਾਲ ਤੋਂ ਸੁਣਦੇ ਆ ਰਹੇ।
ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸਾਂ।
ਜਨਾਬ, ਮਾਂ ਬਦੌਲਤ ਮੰਗੇ ਗਏ ਨੇ ਇੱਕ ਉੱਚੇ ਘਰ ਦੇ ਵਿੱਚ।
ਓ ਯਾਰ, ਸਾਰੇ ਦਫ਼ਤਰ ਨੂੰ ਪਤਾ ਹੈ।
ਅਸਲਾਮ ਅਲੈਕੁਮ ਖਾਲਾ ਜੀ।
ਵਾਲੇਕੁਮ ਅੱਸਲਾਮ। ਪਿੰਕੀ ਬੇਟਾ, ਇੰਨੇ ਦਿਨ ਬਾਅਦ ਆਈ ਹੈ। ਵਾਲੇਕੁਮ ਅੱਸਲਾਮ ਬੇਟੇ।
ਬਸ ਖਾਲਾ ਜੀ, ਤੁਹਾਨੂੰ ਤੇ ਪਤਾ ਹੈ, ਪੜ੍ਹਾਈ ਕਰਨ ਤੋਂ ਤੇ ਟਾਈਮ ਹੀ ਨਹੀਂ ਮਿਲਦਾ। ਨਾਲੇ ਤੁਸੀਂ ਕਿਹੜਾ ਸ਼ਬਨਮ ਦੀ ਸ਼ਾਦੀ ਦਾ ਦੱਸਿਆ ਸੀ?
ਬਸ ਬੇਟਾ, ਕਿਸੇ ਵਾਕਿਫਕਾਰ ਨੇ ਰਿਸ਼ਤਾ ਕਰਵਾ ਦਿੱਤਾ ਹੈ। ਦੁਆ ਕਰ ਅੱਲਾ ਖੈਰ ਕਰੇ।
ਦੁਆ ਕੀ ਕਰਾਂ ਖਾਲਾ, ਤੁਹਾਨੂੰ ਤੇ ਪਤਾ ਹੈ ਮੁੰਡਾ 40 ਸਾਲ ਦਾ ਹੈ ਤੇ ਮੇਰੀ ਸਹੇਲੀ ਸ਼ਬਨਮ 19 ਸਾਲ ਦੀ, ਤੇ ਇੰਨਾ ਫਰਕ। ਤੁਸੀਂ ਪਤਾ ਨਹੀਂ ਕਿਹੜੀ ਗੱਲ ਤੇ ਡੁੱਲ ਗਏ ਜੇ।
ਪਿੰਕੀ ਬੇਟਾ, ਮੈਂ ਸਿਰਫ ਉਹਦੀ ਸ਼ਰਾਫਤ ਦੇਖੀ ਹੈ ਤੇ ਅੱਗੋਂ ਸਾਰੀ ਗੱਲ ਨਸੀਬਾਂ ਤੇ ਮੁੱਕਦੀ ਹੈ।
ਤੁਸੀਂ ਸ਼ਬਨਮ ਦੀ ਰਾਏ ਲਈ ਹੈ?
ਸ਼ਬਨਮ ਮੇਰੀ ਬੇਟੀ ਹੈ ਔਰ ਮੈਨੂੰ ਪੂਰਾ ਇਤਮਾਦ ਹੈ ਕਿ ਹਮੇਸ਼ਾ ਇਹਨੇ ਮੇਰੀ ਗੱਲ ਮੰਨਣੀ ਹੈ।
ਪਰ ਅੰਮੀ ਜੀ, ਜ਼ਿੰਦਗੀ ਮੈਂ ਗੁਜ਼ਾਰਨੀ ਹੈ, ਤੁਸੀਂ ਉਹਦੀ ਸ਼ਰਾਫਤ ਵੇਖੀ ਹੈ। ਚੰਗਾ ਹੁੰਦਾ ਜੇ ਮੇਰੇ ਤੋਂ ਪਹਿਲੇ ਪੁੱਛ ਲੈਂਦੇ।
ਮੁਬਾਰਕ ਹੋਏ ਬਾਈ।
ਖੈਰ ਮੁਬਾਰਕ ਕਾਹਦੀ?
ਆਖਰਕਾਰ ਸਾਡਾ ਯਾਰ ਵੀ ਲਾੜਾ ਬਣ ਗਿਆ।
ਆਹੋ ਯਾਰ, ਬੜੀ ਦੇਰ ਬਾਅਦ ਇਹ ਮੁਰਾਦਾਂ ਲਈ ਘੜੀ ਵੇਖਣ ਨੂੰ ਮਿਲੀ ਹੈ ਬਈ।
ਉਦੋਂ ਮਿਲਣ ਘੜੀ ਮਿਲੀ ਹੈ ਜਦੋਂ ਘੜੀਆਂ ਟੁੱਟ ਗਈਆਂ।
ਯਾਰ, ਤੁਸੀਂ ਚੁੱਪ ਕਰਕੇ ਨਹੀਂ ਬਹਿ ਸਕਦੇ? ਖਾਮਖਾ ਤੁਹਾਨੂੰ ਤਾਂ ਪਤਾ ਮੈਂ ਤੇ ਇਹੋ ਜਿਹਾ ਮੁੰਡਾ ਹੈਗਾ।
ਓਏ ਮੁੰਡਾ, ਮੈਂ ਕਿਹਾ ਤੇਰੀ ਤੋਹੀਨ ਕਿਤੇ।
ਅੱਲਾ ਖੈਰ, ਅੱਲਾ ਤੇਰੇ ਗਾਣੇ ਵਾਲੇ ਦੀ ਖੈਰ। ਮੈਂ ਕਿ ਸਿਹਰੇ ਵਾਲਿਆ ਮਾਨ ਜਵਾਨੀਆਂ, ਸਿਹਰੇ ਵਾਲਿਆ ਰਬੀ ਤੇਰੇ ਸਿਹਰੇ ਤੋਂ ਲੰਘ ਜਾਣ ਲਾਲੀਆਂ, ਸਿਹਰੇ ਵਾਲਿਆ ਵੱਡੀਆਂ ਉਮਰਾਂ ਵਾਲਿਆ, ਅੱਲਾ ਖੈਰ ਕਰੇ।
ਓਏ ਉਹ ਮੈਂ ਕਿਹਾ ਓਏ ਇਹਨੂੰ ਕਿਹਨੇ ਦੱਸਦਾ ਉਮਰ ਦਾ ਹੈ?
ਮੈਂ ਕਿਹਾ ਖੈਰ ਹੋਵੇ। ਮੈਂ ਕਿਹਾ ਇੱਕ ਨੋਟ ਲਾਣਾ 500 ਰੁਪਏ ਦਾ।
ਓਏ ਓਏ, ਇਹਨਾਂ ਨੂੰ ਕਿੰਨੇ ਬੁਲਾ ਲਿਆ?
ਲਾੜਾ ਤੇ ਦੇਖ, ਕੱਚਾ ਸਮੋਸਾ ਹੁੰਦਾ ਹੈ। ਮੈਂ ਕਿਹਾ ਐਡਾ ਪੁਰਾਣਾ ਲਾੜਾ ਪਹਿਲੀ ਵਾਰੀ ਵੇਖਿਆ ਮੈਂ।
ਇਹ ਕਿ 100 ਸਾਲ ਦਾ ਹੈ?
ਮੈਂ ਵੀ 2 ਸਾਲ ਘੱਟ ਹੈਗਾ ਇਹ।
ਉਹ ਮਰ ਜਾ ਤੂੰ।
ਮੈਂ ਕਿਹਾ ਉਹ ਤੇ ਮੇਕਅਪ ਨਹੀਂ ਸੀ ਹੁੰਦਾ।
ਅੱਛਾ, ਫੇਰ?
ਉਹ ਛੋਟੇ ਬੁਰਸ਼ ਕੰਮ ਨਹੀਂ ਸਨ ਕਰਦੇ।
ਫੇਰ?
ਫਿਰ ਕਲੀ ਵਾਲਾ ਬੁਰਸ਼ ਲਿਆਂਦਾ।
ਅੱਛਾ।
ਪਹਿਲੇ ਫੁਟੀਨ ਭਰੀ ਰੇ।
ਅੱਛਾ।
ਫਿਰ ਰੇਗਮਾਲ ਮਾਰਿਆ।
ਅੱਛਾ।
ਫਿਰ ਲੰਮੇ ਪਾ ਕੇ ਰੰਗ ਰੋਗਨ ਕੀਤਾ।
ਇਹਦਾ ਮਤਲਬ ਹੈ ਲਾੜਾ ਬੜਾ ਪੁਰਾਣਾ ਹੈ।
ਹਾਂ, ਇਹ 3 ਮਹੀਨਿਆਂ ਬਾਅਦ ਇਹਨਾਂ ਦਾ ਮੇਕਅਪ ਲੱਥਣਾ ਹੀ।
ਅੱਛਾ।
ਹਾਏ ਹਾਏ, ਲਾੜਾ ਤੇ ਵੇਖ, ਐਡਾ ਪੁਰਾਣਾ ਲਾੜਾ ਹੈ।
ਫੇਰ? ਅੱਛਾ।
ਇਹ ਜਿੱਡਾ ਪੁਰਾਣਾ ਹੈ, ਇਸ ਤੋਂ ਬਾਅਦ ਇਹ ਦਿੱਤੇ ਨੇ ਅਗਲੇ ਪਿਛਲੇ ਪਾਸੇ।
ਇਹਦਾ ਮਤਲਬ ਹੈ 100 ਸਾਲ ਦਾ ਹੈ ਲਾੜਾ।
ਉਹ ਨਹੀਂ, ਇਹ ਜਿੱਡਾ ਪੁਰਾਣਾ ਲਾੜਾ ਹੈ, ਉਸ ਤੋਂ ਬਾਅਦ ਅਗਲੇ ਪਿੱਛੇ ਲਿਖ ਜਾਂਦੇ ਨੇ।
ਹਾਂ। ਕੀ?
ਇਹ ਮਲੰਗਣੀ ਦਾਤਾ ਦੀ।
ਅਪ ਟਾਈਮ ਹੋ ਗਈ।
ਉਹ ਜਲਨੇ ਵਾਲੇ ਦਾ ਮੂੰਹ ਕਾਲਾ।
ਟਾਈਮ ਹੋ ਗਈ।
ਆਗੇ ਪੁਲ ਕਮਜ਼ੋਰ ਹੈ। ਮੈਂ ਕਿਹਾ ਵੇਲਾਂ ਦੀ ਜੋ ਕਿ ਵੇਲਾਂ ਦੀ ਹੜਤਾਲ।
ਓ ਯਾਰ, ਦੇ ਇਹਨੂੰ ਮਗਰੋਂ ਲਾਹ ਜਾ ਕੇ ਹੜਤਾਲ।
ਖਾਮੋਸ਼ ਓਏ।
ਅੱਲਾ ਖੈਰ ਕਰੇ।
ਫੜਾ ਦੇ ਤੂੰ ਜੋੜ।
ਅੱਲਾ ਖੈਰ ਕਰੇ। ਹਾਂ ਹਾਂ, 1000 ਦਾ ਨੋਟ। ਅੱਲਾ ਜਿਉਣ ਵਿਆਹ ਵਾਲੇ, ਅੱਲਾ ਵਿਆਹ ਹੁੰਦੇ ਰਹਿਣ, ਉਹ ਬਰਾਤਾਂ ਹੁੰਦੀਆਂ ਰਹਿਣ।
ਬੇਟਾ, ਤੁਹਾਨੂੰ ਸ਼ਬਨਮ ਬਿਨਤ ਹਾਕਿਮ ਦੀਨ ਮਰਹੂਮ ਬਾਇਵਜ਼ ਹੱਕ ਮਹਿਰ 10,000 ਰੁਪਏ ਕਬੂਲ ਹੈ ਆਪਣੇ ਨਿਕਾਹ ਵਿੱਚ?
ਜੀ, ਕਬੂਲ ਹੈ।
ਕਬੂਲ ਹੈ?
ਜੀ, ਕਬੂਲ ਹੈ।
ਕਬੂਲ ਹੈ?
ਕਬੂਲ ਹੈ।
ਲਓ ਜਨਾਬ। ਲਓ ਜੀ, ਲਓ ਜੀ, ਇਹ ਲੜਕੀ ਦੇ ਵਕੀਲ ਔਰ ਲੜਕੀ ਦੇ ਦਸਤਖਤ ਕਰਾ ਲਿਆ।
ਲਿਓ ਜੀ, ਬਿਸਮਿੱਲਾ।
ਯਾਰ, ਖੈਰ ਹੋਵੇ, ਬੜੀ ਦੇਰ ਹੋ ਗਈ ਹੈ।
ਇਹਦਾ ਹਰ ਕੰਮ ਹੀ ਲੇਟ ਹੁੰਦਾ, ਪਤਾ ਨਹੀਂ ਕਿਤੇ ਕਿਤੇ ਕੋਲੋਂ ਮੂੰਹ ਲੁਕਾਵੇਗਾ।
ਓਏ ਚੁੱਪ ਓਏ।
ਖੈਰ ਏ, ਬੜੇ ਮਾਯੂਸ ਮਾਯੂਸ ਆ ਰਹੇ ਨੇ।
ਕੀ ਦੱਸੀਏ ਯਾਰ, ਕੁੜੀ ਨੇ ਸਾਈਨ ਕਰਨ ਤੋਂ ਇਨਕਾਰ ਕਰ ਦਿੱਤਾ।
ਕੀ ਮਤਲਬ?
ਮੈਂ ਦੱਸਨੀ ਆ ਸ਼ਬਾਬ ਬਾਊ, ਮਸਲਾ ਕੀ ਹੋਣਾ ਸੀ। ਕੁੜੀ ਨੇ ਸਾਈਨ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਉਹ ਇਸ ਸ਼ਾਦੀ ਤੋਂ ਇਨਕਾਰੀ ਹੈ। ਉਹ ਕਹਿੰਦੀ ਹੈ ਮੁੰਡੇ ਦੀ ਉਮਰ ਬਹੁਤੀ।